ਲਗਾਤਾਰ ਨਜਾਇਜ਼ ਕਬਜ਼ਿਆਂ ਖਿਲਾਫ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਕਈ ਵਾਰ ਨੋਟਿਸ ਦੇਣ ਦੇ ਬਾਵਜੂਦ ਵੀ ਲੁਧਿਆਣਾ ਦੇ ਵਿੱਚ ਰੇਹੜੀ ਚਾਲਕਾਂ ਨੇ ਲਗਾਤਾਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਜਿਸ ਤੋਂ ਬਾਅਦ ਲੁਧਿਆਣਾ ਕਾਰਪੋਰੇਸ਼ਨ ਨੇ ਵੱਡਾ ਕੰਮ ਕਰਦੇ ਹੋਏ ਇਹਨਾਂ ਦੀਆਂ ਰੇਹੜੀਆਂ ਚੱਕ ਕੇ ਨਜਾਇਜ਼ ਕਬਜ਼ੇ ਨੂੰ ਹਟਾਇਆ, ਜਿਸ ਤੋਂ ਬਾਅਦ ਦੁਕਾਨਦਾਰ ਹਾਲਾਂਕਿ ਕਾਰਪੋਰੇਸ਼ਨ ਦੀਆਂ ਮਿੰਨਤਾਂ ਕਰਦੇ ਨਜ਼ਰ ਆਏ, ਪਰ ਲਗਾਤਾਰ ਨਜਾਇਜ਼ ਕਬਜ਼ਿਆਂ ਤੋਂ ਪਰੇਸ਼ਾਨ ਕਾਰਪੋਰੇਸ਼ਨ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ।
ਨਹੀਂ, ਇਹਨਾਂ ਨੂੰ ਬਾਰ-ਬਾਰ ਟਾਈਮ ਦੇ ਟਾਈਮ ਵਾਰਨਿੰਗ ਵੀ ਦਿੱਤੀ ਜਾਂਦੀ ਹੈ। ਹੁਣ ਇਹਨਾਂ ਨੂੰ ਪਹਿਲਾਂ ਕੱਲ ਇਹਨਾਂ ਦੀਆਂ ਛਤਰੀਆਂ ਲਾਈਆਂ ਸੀ, ਇਹਨਾਂ ਨੇ ਫੇਰ ਨਹੀਂ ਗੱਲ ਤੇ ਧਿਆਨ ਰੱਖੀ। ਕੁਝ ਬੰਦੇ ਤਾਂ ਆਪਦਾ ਇੱਥੋਂ ਲੈ ਗਏ ਆ, ਕੁਝ ਬੰਦੇ ਹਜੇ ਵੀ ਸੁਧਰਨ ਨੂੰ ਤਿਆਰ ਨਹੀਂ। ਅੱਜ ਇਹਨਾਂ ਦਾ ਜਿਹੜਾ ਨਗਰ ਨਿਗਮ ਲੁਧਿਆਣਾ ਵੱਲੋਂ ਸਮਾਨ ਜ਼ਬਤ ਕੀਤਾ ਜਾ ਰਿਹਾ। ਐਕਚੁਅਲ ਦੇਖੋ, ਆਮ ਪਬਲਿਕ ਦੀ ਜਦ ਤੱਕ ਸਾਨੂੰ ਸਾਥ ਨਹੀਂ ਮਿਲੂਗਾ, ਉਦ ਤੱਕ ਸਾਡਾ ਸਹਿਯੋਗ, ਜਦ ਤੱਕ ਆਮ ਪਬਲਿਕ ਸਾਨੂੰ ਸਹਿਯੋਗ ਦੇਊਗੀ, ਉਦੋਂ ਇਹ ਸਭ ਕੁਝ ਪੋਸੀਬਲ ਹੋ ਸਕਦਾ। ਨਹੀਂ, ਇਸੇ ਕਰਕੇ ਕੱਲ ਇਹਨਾਂ ਨੂੰ ਵਾਰਨਿੰਗ ਦਿੱਤੀ ਸੀ, ਇਹਨਾਂ ਦਾ ਮੌਸਮ ਦੀ ਦੇਖ ਕੇ ਵੀ ਸਮਾਨ ਨਾ ਖਰਾਬ ਹੋਵੇ, ਕੇਵਲ ਛਤਰੀਆਂ ਤੇ ਕੰਡੇ ਲੈ ਕੇ ਗਏ ਸੀ। ਅੱਜ ਇਹਨਾਂ ਦਾ ਜਿਹੜਾ ਹੈਗਾ ਰੇੜੀਆਂ ਸੀ।
ਇਹ ਤਾਂ ਇੱਕ ਵਾਰੀ ਚੱਕਦੇ ਆ ਜੀ, ਉਹ ਵਾਰ ਦੁਬਾਰਾ ਫੇਰ ਲਾ ਲੈਂਦੇ ਆ। ਹੁਣ ਪੂਰੀ ਸਖਤੀ ਕੀਤੀ ਹੋਈ ਆ ਹੰਡਾ ਸਾਹਿਬ ਨੇ, ਤੇ ਜਿੱਥੇ ਵੀ ਲੱਗਦੀਆਂ ਵਾ ਇਹ ਹੰਡਾ ਸਾਹਿਬ ਚੁਕਾਉਂਦੇ ਆ ਉਹਨਾਂ ਨੂੰ। ਇਹ ਹੁਣ ਸਾਰੀਆਂ ਰੇਹੜੀਆਂ ਜਿਹੜੀਆਂ ਖਾਲੀ ਕਰਾ ਕੇ ਤੇ ਜੋ ਜਮ੍ਹਾਂ ਕਰਾਵਾਂਗੇ ਉੱਥੇ ਬਸ। ਬਿਲਕੁਲ ਬਿਲਕੁਲ, ਮੇਅਰ ਸਾਹਿਬ ਨੇ ਕਹਿੰਦੇ ਵੀ ਪੂਰਾ ਸਖਤੀ ਨਾਲ ਕੰਮ ਕਰੋ ਤੇ ਵੀ ਜਿਹੜਾ ਕੋਈ ਲਾਪਰਵਾਹੀ ਕਰਦਾ ਵਾ ਉਹਨੂੰ ਖਿੱਚੋ ਖਿੱਚ ਕੇ। ਹਾਂਜੀ।
ਔਰ ਤੇ ਪਰਚਾ ਦਰਜ ਹੋਏਗਾ।
ਉਹ ਵੀ ਉੱਥੇ ਇੱਕ ਰੇਹੜੀਆਂ ਜਿਹੜੀਆਂ ਕੂੜੇ ਵਾਲੀਆਂ ਨਾ, ਉੱਥੇ ਸੱਟ ਕੇ ਜਾਂਦੀਆਂ ਜੀ। ਜਦੋਂ ਕਿ ਕਮਿਸ਼ਨਰ ਸਾਹਿਬ ਨੇ ਕੰਪੈਸਟਰ ਲੱਗੇ ਹੋਏ ਆ ਉਹਨਾਂ ਦੇ ਵਿੱਚ, ਉਹ ਕਹਿੰਦੇ ਵੀ ਉੱਥੇ ਕੂੜਾ ਸੱਟੋ, ਇਹ ਕੂੜਾ ਬਾਹਰ ਸੱਟ ਕੇ ਉਹਨਾਂ ਨੂੰ ਹੁਣ 2 ਦਿਨ ਦਿੱਤੇ ਆ, ਉਸ ਤੋਂ ਬਾਅਦ ਇਹ ਫਿਰ ਸਖਤੀ ਹੋਊਗੀ ਉਹਨਾਂ ਦੇ ਦੁਬਾਰਾ। ਕੋਈ ਹੁਣ ਦੇਖੋ ਕਮਿਸ਼ਨਰ ਸਾਹਿਬ ਜਿਵੇਂ ਕਹਿਣਗੇ ਉਵੇਂ ਨਾਲ ਹੀ ਇਹਨਾਂ ਦੇ ਜਿਵੇਂ ਹੁਕਮ ਦਿੰਦੇ ਆ ਉਹ ਉਵੇਂ ਕਰਾਂਗੇ।
ਲਗਾਤਾਰ ਨਜਾਇਜ਼ ਕਬਜ਼ਿਆਂ ਖਿਲਾਫ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਕਈ ਵਾਰ ਨੋਟਿਸ ਦੇਣ ਦੇ ਬਾਵਜੂਦ ਵੀ ਲੁਧਿਆਣਾ ਦੇ ਵਿੱਚ ਰੇਹੜੀ ਚਾਲਕਾਂ ਨੇ ਲਗਾਤਾਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਜਿਸ ਤੋਂ ਬਾਅਦ ਲੁਧਿਆਣਾ ਕਾਰਪੋਰੇਸ਼ਨ ਨੇ ਵੱਡਾ ਕੰਮ ਕਰਦੇ ਹੋਏ ਇਹਨਾਂ ਦੀਆਂ ਰੇਹੜੀਆਂ ਚੱਕ ਕੇ ਨਜਾਇਜ਼ ਕਬਜ਼ੇ ਨੂੰ ਹਟਾਇਆ, ਜਿਸ ਤੋਂ ਬਾਅਦ ਦੁਕਾਨਦਾਰ ਹਾਲਾਂਕਿ ਕਾਰਪੋਰੇਸ਼ਨ ਦੀਆਂ ਮਿੰਨਤਾਂ ਕਰਦੇ ਨਜ਼ਰ ਆਏ, ਪਰ ਲਗਾਤਾਰ ਨਜਾਇਜ਼ ਕਬਜ਼ਿਆਂ ਤੋਂ ਪਰੇਸ਼ਾਨ ਕਾਰਪੋਰੇਸ਼ਨ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ।
ਨਹੀਂ, ਇਹਨਾਂ ਨੂੰ ਬਾਰ-ਬਾਰ ਟਾਈਮ ਦੇ ਟਾਈਮ ਵਾਰਨਿੰਗ ਵੀ ਦਿੱਤੀ ਜਾਂਦੀ ਹੈ। ਹੁਣ ਇਹਨਾਂ ਨੂੰ ਪਹਿਲਾਂ ਕੱਲ ਇਹਨਾਂ ਦੀਆਂ ਛਤਰੀਆਂ ਲਾਈਆਂ ਸੀ, ਇਹਨਾਂ ਨੇ ਫੇਰ ਨਹੀਂ ਗੱਲ ਤੇ ਧਿਆਨ ਰੱਖੀ। ਕੁਝ ਬੰਦੇ ਤਾਂ ਆਪਦਾ ਇੱਥੋਂ ਲੈ ਗਏ ਆ, ਕੁਝ ਬੰਦੇ ਹਜੇ ਵੀ ਸੁਧਰਨ ਨੂੰ ਤਿਆਰ ਨਹੀਂ। ਅੱਜ ਇਹਨਾਂ ਦਾ ਜਿਹੜਾ ਨਗਰ ਨਿਗਮ ਲੁਧਿਆਣਾ ਵੱਲੋਂ ਸਮਾਨ ਜ਼ਬਤ ਕੀਤਾ ਜਾ ਰਿਹਾ। ਐਕਚੁਅਲ ਦੇਖੋ, ਆਮ ਪਬਲਿਕ ਦੀ ਜਦ ਤੱਕ ਸਾਨੂੰ ਸਾਥ ਨਹੀਂ ਮਿਲੂਗਾ, ਉਦ ਤੱਕ ਸਾਡਾ ਸਹਿਯੋਗ, ਜਦ ਤੱਕ ਆਮ ਪਬਲਿਕ ਸਾਨੂੰ ਸਹਿਯੋਗ ਦੇਊਗੀ, ਉਦੋਂ ਇਹ ਸਭ ਕੁਝ ਪੋਸੀਬਲ ਹੋ ਸਕਦਾ। ਨਹੀਂ, ਇਸੇ ਕਰਕੇ ਕੱਲ ਇਹਨਾਂ ਨੂੰ ਵਾਰਨਿੰਗ ਦਿੱਤੀ ਸੀ, ਇਹਨਾਂ ਦਾ ਮੌਸਮ ਦੀ ਦੇਖ ਕੇ ਵੀ ਸਮਾਨ ਨਾ ਖਰਾਬ ਹੋਵੇ, ਕੇਵਲ ਛਤਰੀਆਂ ਤੇ ਕੰਡੇ ਲੈ ਕੇ ਗਏ ਸੀ। ਅੱਜ ਇਹਨਾਂ ਦਾ ਜਿਹੜਾ ਹੈਗਾ ਰੇੜੀਆਂ ਸੀ।
ਇਹ ਤਾਂ ਇੱਕ ਵਾਰੀ ਚੱਕਦੇ ਆ ਜੀ, ਉਹ ਵਾਰ ਦੁਬਾਰਾ ਫੇਰ ਲਾ ਲੈਂਦੇ ਆ। ਹੁਣ ਪੂਰੀ ਸਖਤੀ ਕੀਤੀ ਹੋਈ ਆ ਹੰਡਾ ਸਾਹਿਬ ਨੇ, ਤੇ ਜਿੱਥੇ ਵੀ ਲੱਗਦੀਆਂ ਵਾ ਇਹ ਹੰਡਾ ਸਾਹਿਬ ਚੁਕਾਉਂਦੇ ਆ ਉਹਨਾਂ ਨੂੰ।
ਇਹ ਹੁਣ ਸਾਰੀਆਂ ਰੇੜੀਆਂ ਜਿਹੜੀਆਂ ਖਾਲੀ ਕਰਾ ਕੇ ਤੇ ਜੋ ਜਮ੍ਹਾਂ ਕਰਾਵਾਂਗੇ ਉੱਥੇ ਬਸ। ਬਿਲਕੁਲ ਬਿਲਕੁਲ, ਮੇਅਰ ਸਾਹਿਬ ਨੇ ਕਹਿੰਦੇ ਵੀ ਪੂਰਾ ਸਖਤੀ ਨਾਲ ਕੰਮ ਕਰੋ ਤੇ ਵੀ ਜਿਹੜਾ ਕੋਈ ਲਾਪਰਵਾਹੀ ਕਰਦਾ ਵਾ ਉਹਨੂੰ ਖਿੱਚੋ ਖਿੱਚ ਕੇ।
ਪਰਚਾ ਦਰਜ ਹੋਊਗਾ। ਇਹ ਪਿਆ ਹੁੰਦਾ ਵਾ ਔਰ ਤੇ ਪਰਚਾ ਦਰਜ ਹੋਏਗਾ।
ਹਾਂਜੀ ਹਾਂਜੀ ਹਾਂਜੀ। ਉਹ ਵੀ ਉੱਥੇ ਰੇਹੜੀਆਂ ਜਿਹੜੀਆਂ ਕੂੜੇ ਵਾਲੀਆਂ ਨਾ, ਉੱਥੇ ਸੱਟ ਕੇ ਜਾਂਦੀਆਂ ਜੀ। ਜਦੋਂ ਕਿ ਕਮਿਸ਼ਨਰ ਸਾਹਿਬ ਨੇ ਕੰਪੈਸਟਰ ਲੱਗੇ ਹੋਏ ਆ ਉਹਨਾਂ ਦੇ ਵਿੱਚ, ਉਹ ਕਹਿੰਦੇ ਵੀ ਉੱਥੇ ਕੂੜਾ ਸੱਟੋ, ਇਹ ਕੂੜਾ ਬਾਹਰ ਸੱਟ ਕੇ ਉਹਨਾਂ ਨੂੰ ਹੁਣ 2 ਦਿਨ ਦਿੱਤੇ ਆ, ਉਸ ਤੋਂ ਬਾਅਦ ਇਹ ਫਿਰ ਸਖਤੀ ਹੋਊਗੀ ਉਹਨਾਂ ਦੇ ਦੁਬਾਰਾ। ਕੋਈ ਹੁਣ ਦੇਖੋ ਕਮਿਸ਼ਨਰ ਸਾਹਿਬ ਜਿਵੇਂ ਕਹਿਣਗੇ ਉਵੇਂ ਨਾਲ ਹੀ ਇਹਨਾਂ ਦੇ ਜਿਵੇਂ ਹੁਕਮ ਦਿੰਦੇ ਆ ਉਹ ਉਵੇਂ ਕਰਾਂਗੇ।